ਜੇਬ ਚ ਪਾਇਆ ਮੈਂ ਕਿਉਂ ਤੇ ਮੈਂ ਚੱਟ ਲਾ। ਪੰਡਾ ਭੰਡਾਰੀਆ ਕਿੰਨਾ ਕਪਾਰ, ਇੱਕ ਮੁੱਠੀ ਚੱਕ ਲੈ ਦੂਜੀ।
ਸੁਬਹ ਸੁਬਹ ਕੀ ਖੇਡਣ ਲੱਗ ਗਏ?
ਕੁਛ ਨਹੀਂ, ਅਸੀਂ ਤਾਂ ਪੈਸੇ ਵੰਡ ਰਹੇ ਸੀ।
Good morning.
Good morning, ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਸਾਰੇ ਇੱਕ ਹੋਰ ਨਵੇਂ ਵਲੌਗ 'ਚ।
ਅੱਜ ਬਹੁਤ ਲੇਟ ਉੱਠੇ ਅਸੀਂ, ਦੇਖੋ 11 ਵੱਜ ਗਏ। ਹਜੇ ਇੱਥੇ ਇਹਦੇ ਪਾਪਾ ਨਹਾ ਰਹੇ ਆ।
ਓਏ, ਕਾਰਡ ਵੀ ਵੰਡ ਲਿਆ ਮੈਂ।
ਮੈਂ ਮਾਰ ਰਹੀ ਹਾਂ ਸੁਬਹ ਸੁਬਹ ਝਾੜੂ, ਕਿਉਂਕਿ ਅੱਜ ਸਾਡੀ ਰਿੰਕੀ ਮਾਰ ਗਈ ਫਿਰ ਛੁੱਟੀ। ਕਹਿੰਦੀ ਹੁਣ ਭਾਬੀ ਠੀਕ ਹੋ ਗਈ, ਚੱਲ ਮੈਂ ਰੈਸਟ ਕਰ ਲਾਂ ਉਹਨੂੰ।
ਇਹ ਕਿੰਨੇ ਆ? ਕਾਰਡ ਹੀ ਦੇਣੇ।
ਉਹਦੀ ਤਬੀਅਤ ਖਰਾਬ ਹੋਈ ਪਈ ਆ ਹੁਣ। ਕੱਲ ਉਹਦੀਆਂ ਕੁੜੀਆਂ ਕੰਮ ਕਰ ਗਈਆਂ ਸੀ, ਅੱਜ ਕੁੜੀਆਂ ਦਾ ਪੇਪਰ ਸੀ, ਸਕੂਲ ਜਾਣਾ ਸੀਗਾ। ਫਿਰ ਫੋਨ ਆ ਗਿਆ, ਕਹਿੰਦੇ ਅੱਜ ਕੋਈ ਨਹੀਂ ਆਊਗਾ ਤੇ ਅੱਜ ਆਪਾਂ ਨੂੰ ਹੀ ਕਰਨੇ ਪੈਣੇ ਆ ਸਾਰੇ ਕੰਮ।
ਮੈਂ ਕਰੂੰਗੀ, ਮੈਂ ਕਰੂੰਗੀ।
ਕੱਢ ਝਾੜੂ ਫਿਰ ਉੱਠ ਕੇ।
ਮੈਂ ਪੋਚਾ ਇਹ ਦੇ ਦੂੰਗਾ। ਇਹ ਰੱਖ ਲਾ, ਇਹ ਰੱਖ ਲਾ।
ਤੂੰ ਝਾੜੂ ਕੱਢ ਲੈ, ਇੰਨਾ ਹੀ ਬਹੁਤ। ਦੇਖ ਲਓ, ਕਹਿੰਦੀ ਮੈਂ ਪੋਚੇ ਲਗਾਉਂਗੀ। ਪਰਸ ਪਾ ਕੇ ਝਾੜੂ ਕੌਣ ਕੱਢਦਾ?
ਝਾੜੂ ਕੱਢਦਾ। ਅੱਜ ਰਿੰਕੀ ਆਂਟੀ ਛੁੱਟੀ ਤੇ ਹੈ। ਕੀ?
ਕੋਈ ਨਹੀਂ ਆਉਂਦਾ ਕਿਆ?
ਕੋਈ ਨਹੀਂ ਆਉਂਦਾ ਅੱਜ, ਉਹਨਾਂ ਦੇ ਪੇਪਰ ਨੇ ਦੀਦੀ ਔਰ ਹਾਂ।
ਪਰਸ ਪਾ ਕੇ ਕੌਣ ਝਾੜੂ ਕੱਢਦਾ ਹੁੰਦਾ?
ਵੈਸੇ।
ਦੇਖ ਲਓ, ਅੱਜ ਦੀ ਮਾਰਨਿੰਗ ਸਾਡੀ ਝਾੜੂ ਤੋਂ, ਉਹ ਵੀ ਗੁੰਨੂ ਨੇ ਪਾ ਕੇ ਝਾੜੂ ਮਾਰਿਆ ਗੁੰਨੂ ਨੇ ਪਰਸ ਪਾ ਕੇ। ਇਹ ਕੀ ਹੋ ਗਿਆ?
ਟੋਪੀ ਪਾਈ ਹੈ।
ਸਵੇਰ ਸਵੇਰ ਨੰਗਾ।
ਟੋਪੀ ਪਾਈ ਹੈ।
ਠੰਡ ਨਹੀਂ ਲੱਗਦੀ?
ਨਾ।
ਨਹੀਂ।
ਬਰਫ਼ ਚ ਰਹਿਣ ਦਾ ਜੀ ਕਰ ਜਾਂਦਾ। ਬਰਫ਼ ਚ ਚੱਲੋ, ਬਰਫ਼ ਚ ਜਾਣਾ ਵੀ ਵਾਸਤੇ ਜਾਣਾ ਕਿਸੇ ਨੇ 8000 ਦੇ ਦੋ, ਜਾਓ ਕਾਰਡ ਲੈ ਕੇ ਮੇਰੇ ਤੋਂ। ਕਿਸੇ ਨੇ ਵੀ ਵਾਸਤੇ ਜਾਣਾ, 8000 ਦੇ ਦੋ ਮੈਨੂੰ ਰੀਅਲ ਨੇ। ਫਿਰ ਜਾਓ ਕਾਰਡ ਲੈ ਕੇ USA ਨੂੰ ਕਹਿ ਦਿਓ USA ਤੋਂ ਸਾਡੇ ਕੋਲ ਕਾਰਡ ਹੈਗਾ, ਫਿਰ ਸਾਨੂੰ ਜਾਣ ਦੋ ਫ੍ਰੀ ਚ, ਪੈਸੇ ਵੀ ਨਾ ਮੰਗਿਓ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ, ਗੁੱਡ ਮਾਰਨਿੰਗ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ, ਘੈਂਟ ਹੋਵੋਗੇ, ਬੱਲੇ ਬੱਲੇ ਕਰਦੇ ਹੋਵੋਗੇ। ਬੱਚਿਆਂ ਨੂੰ ਛੋਟੋ ਕੋ ਹੈਲੋ, ਛੋਟੋ ਕੋ ਹੈਲੋ, ਹੈਲੋ। ਟਾਈਮ ਦੇਖ ਲਓ ਕਿੰਨਾ ਹੋ ਗਿਆ, ਕਿੰਨਾ ਹੋ ਗਿਆ? 5:30। ਅੰਦਾਜ਼ਾ ਲਾ ਲਓ ਹੁਣ ਵਲੌਗ ਬਣਾਇਆ ਆਪਾਂ, ਸੁਬਾਹ ਦਾ ਬਣਾਇਆ ਹੀ ਨਹੀਂ ਆਪਾਂ। ਨਹੀਂ ਬਣਾਇਆ ਤੇ ਨਹੀਂ ਬਣਾਇਆ, ਕਿਉਂ ਨਹੀਂ ਬਣਾਇਆ? ਬਣਾਇਆ ਹੀ ਨਹੀਂ ਬਸ।
ਚਾਬੀ ਕਹਿੰਦੀ ਨਹੀਂ ਜਾਣਾ। ਆਟਾ ਖਤਮ ਹੋ ਗਿਆ ਭਾਈ ਘਰੇ, ਆਟਾ ਲੈਣ ਚੱਲੇ ਆ, ਫੇਰ ਲੈ ਕੇ ਆਵਾਂਗੇ ਛੋਲੀਆ। ਅੱਜ ਭੂਆ ਆ ਗਈਆਂ ਸਾਡੇ ਘਰੇ, ਭੂਆ ਇੱਕ ਭੂਆ ਤਾਂ ਪਹੁੰਚ ਗਈ ਸਾਡੀ, ਨਥਾਣੇ ਵਾਲੀ ਭੂਆ ਆਈ ਹੋਈ ਹੈ ਤੇ ਇੱਕ ਭੂਆ ਹੋਰ ਹੈ, ਉਹ ਆਉਂਦੀ ਪਈ ਹੈ। ਫਿਰ ਆਟਾ ਲੈ ਆਈਏ, ਫਿਰ ਸੇਵਾ ਕਰਨੀ ਆ ਭੂਆ ਦੀ। ਆ ਵਾ ਤੇ ਹੁਣ ਚੱਲੇ ਆਪਾਂ ਆਟਾ ਲੈਣ, ਫਿਰ ਲੈ ਕੇ ਆਵਾਂਗੇ ਛੋਲੀਆ, ਫਿਰ ਆ ਜਾਂਗੇ ਘਰੇ, ਫਿਰ ਜਾਣਾ ਅਕੈਡਮੀ। ਬੱਦਲ ਦੇਖੋ ਕਿੱਡੇ ਸੋਹਣੇ ਲੱਗ ਰਹੇ ਆ, ਕਿੱਡੀ ਸੋਹਣੀ ਸਿਨਰੀ ਬਣੀ ਆ ਬੱਦਲਾਂ ਦੀ। ਛੋਲੀਆ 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 ਛੋਲੀਆ। ਅੱਗੇ ਸੌਦਾ ਆਪਾਂ 1 ਤਰੀਕ ਨੂੰ ਲੈ ਕੇ ਆ ਜਾਂਦੇ ਹੁੰਦੇ ਆ, ਐਤਕੀ ਮੈਡਮ ਢਿੱਲੀ ਹੋਈ ਕਾਹਦੇ ਤੇ ਸੌਦਾ ਵੀ ਨਹੀਂ ਲੈ ਕੇ ਆਏ, ਸਾਰਾ ਮੁੱਕਿਆ ਪਿਆ। ਮਹੀਨੇ ਦਾ ਹੀ ਲੈ ਕੇ ਆਉਂਦੇ ਹੁੰਦੇ ਆਪਾਂ, ਤੇ ਹੁਣ ਟੋਟਿਆਂ 'ਚ ਲੈ ਕੇ ਆ ਰਹੇ ਆ। ਚਾਦਰਾਂ ਲੈ ਲਓ ਬਈ ਚਾਦਰਾਂ, ਤੇ ਹੁਣ ਟੋਟਿਆਂ 'ਚ ਲੈ ਕੇ ਆਵਾਂਗੇ ਸੌਦਾ। ਆਟਾ ਲੈ ਕੇ ਆਉਂਦੇ ਆ, ਤੇ ਮੈਡਮ ਕੱਲ੍ਹ ਠੀਕ ਹੋਈ ਤਾਂ ਫਿਰ ਕੱਲ੍ਹ ਨੂੰ ਲੈ ਕੇ ਆਵਾਂਗੇ। ਓਕੇ। ਗਲਤ ਐਕਟਿਵਾ 'ਤੇ ਚੜ੍ਹ ਗਏ ਸੀ ਭਾਈ ਓਏ, ਗਲਤ ਐਕਟਿਵਾ 'ਤੇ ਬਹਿ ਗਏ ਸੀਗੇ।
ਹਾਂ, ਗੱਡੀ ਤੇ ਜਾਵਾਂਗੇ।
ਲਓ ਜੀ ਚਲੋ ਹੁਣ ਮੈਡਮ ਦੀ ਦਵਾਈ ਲੈ ਕੇ ਆਉਂਦੇ ਹਾਂ, ਮੈਡਮ ਦਿਖਾ ਕੇ ਆਉਂਦੇ ਹਾਂ। ਬੁਖਾਰ ਫੇਰ ਹੋ ਗਿਆ, ਉਤਰਦਾ ਨੀਗਾ, ਇੱਕ ਵਾਰੀ ਡਾਕਟਰ ਨੂੰ ਦਿਖਾ ਆਉਂਦੇ ਹਾਂ।
ਗਾਇਸ, ਇੱਕ ਤਾਂ ਕਹਾਣੀ ਭੂਆ ਆ ਗਏ, ਜਿੱਤੀ ਭੂਆ ਵੀ ਆਈ ਗਏ। ਸਤਿ ਸ਼੍ਰੀ ਅਕਾਲ ਭੂਆ ਜੀ, ਕਿਵੇਂ ਹੋ?
ਸਤਿ ਸ੍ਰੀ ਅਕਾਲ ਜੀ। ਹੋਰ ਵਧੀਆ, ਠੀਕ ਠਾਕ ਜੀ। ਹੋਰ ਦੱਸੋ?
ਮੈਂ ਵੀ ਵਧੀਆ।
ਵਧੀਆ ਜੀ ਤੁਸੀਂ? ਹੋਰ ਠੀਕ ਠਾਕ ਆ?
ਹਾਂਜੀ।
ਵੇ ਲੁੱਬੜੂ ਕਿਆ ਬੈਠਾ, ਕੁੱਤਾ ਹੋ ਗਿਆ ਬੈਠਾ ਸੀ।
ਰਹਿਣ ਦੀ ਕੋਸ਼ਿਸ਼ ਕਰ ਰਿਹਾ ਸੀ।
ਤੂੰ ਨਾ ਇਹਨੂੰ। ਹਾਂ, ਪੂਰਾ ਮੰਗਦਾ ਸੀ ਤਾਂ ਅੱਧ ਭੂਆ। ਹਾਂ,
ਦੋਨੋਂ ਭੈਣਾਂ ਭੈਣਾਂ ਇਕੱਠੀਆਂ ਹੋ ਗਈਆਂ।
ਠੀਕ ਠਾਕ ਆ ਜੀ?
ਹਾਂਜੀ, ਠੀਕ ਠਾਕ ਹੋ?
ਕੋਟ ਚੜਾਈ ਬੈਠੀ ਪਾ ਇਹਨੂੰ ਕਿਤੇ ਬੰਦ ਰੱਖ ਕੇ ਇੰਨਾ ਪਾ। ਹੋਰ ਠੀਕ? ਕੋਲ ਨਿੱਕਾ ਬੁਖਾਰ ਨਾ ਇੰਨਾ ਹਾਂ ਹੋਏ ਪਈਆਂ। ਤੂੰ ਲੰਘਿਆ ਹੁੰਦਾ, ਤੂੰ ਗਿਆ ਸੀ ਤੂੰ ਸਭ ਤੇ?
ਕਿੱਧਰ? ਨਹੀਂ।
ਮੈਨੂੰ ਲੱਗਾ ਮੈਂ ਬਾਜ ਮਾਰੀ, ਮੈਂ ਕਿਹਾ ਪਤਾ ਨੀ ਉਹ ਗਿਆ ਵਾ।
ਨਹੀਂ, ਅੱਜ ਤਾਂ ਫੋਨ ਡਿੱਕੀ ਜਾਂਦੇ, ਫੋਨ ਕਰੋਗੇ।
ਮੈਂ ਸੇਵ ਲਈ ਜਾਂਦੀ ਸੀਗੀ ਤੇ ਮੈਂ।
ਲਓ ਜੀ, ਡਾਕਟਰ ਨੂੰ ਦਿਖਾ ਲਿਆ ਆਪਾਂ। ਡਾਕਟਰ ਨੇ ਇੱਕ ਗੋਲੀ ਹੋਰ ਲਿਖ ਕੇ ਦੇਤੀ, 5 ਦਿਨਾਂ ਬਾਅਦ ਦਿਖਾਈਓ ਕਹਿੰਦੇ ਆ ਕੇ। ਤੇ ਸਾਹਮਣੇ ਔਰੇਂਜ ਔਰੇਂਜ ਕਲਾਊਡ, ਕਿੰਨਾ ਸੋਹਣਾ ਲੱਗ ਰਿਹਾ ਬੱਦਲ। ਉਹ ਤਾਂ ਬਹੁਤ ਅੱਗੇ ਹੈ, ਆਹ ਕਿਹੜਾ? ਨਹੀਂ, ਉਹ ਤਾਂ ਗੁੰਨੂ ਦੇ ਹਸਪਤਾਲ ਦੇ ਨਾਲ ਸੀਗਾ। ਜੂਸ ਵੀ ਚੱਲਦੇ ਆਪਾਂ ਇੱਥੇ। ਕੀ ਲਿਖਿਆ? Shankar juice corner.
Doctor ਕਹਿੰਦਾ ਜੂਸ ਪਿਆਓ ਵੱਧ ਤੋਂ ਵੱਧ, ਬੀਪੀ ਬਹੁਤ ਘੱਟ।
ਬੀਪੀ ਘੱਟ ਸੀਗਾ, ਹਾਂ। ਉਸਤਾਦ, 2 ਗਲਾਸ ਜੂਸ ਤਿਆਰ ਕਰਿਓ।
ਦੋ ਮਿਕਸ ਕਰ ਦੇ।
ਹਾਂਜੀ, ਮਿਕਸ ਕਰ ਦਿਓ।
ਕਿਆ ਰੇਟ ਹੈ?
60 ਰੁਪਏ।
60 ਰੁਪਏ।
ਇੱਕ ਦਿਨ
ਸਾਹਮਣੇ ਹਸਪਤਾਲ, ਇੱਧਰ ਜੂਸ ਵਾਲਾ।
ਹਸਪਤਾਲਾਂ ਦੇ ਨੇੜੇ ਤਾਂ ਹੁੰਦਾ ਹੀ ਆ। ਉਹ ਆਪਣਿਆਂ ਦਾ ਛੋਟਾ ਜਿਹਾ।
ਜੂਸ ਹੋ ਗਿਆ ਰੈਡੀ ਆਪਣਾ, ਜੂਸ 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 ਰੈਡੀ। ਆ ਜਾਓ ਬਈ, ਪੀਓ ਫਰੈਸ਼ ਜੂਸ, ਐਨਰਜੀ ਡਰਿੰਕ। Chess chess ਓ
ਪਾਪੇ ਘਬਰਾਤੇ ਸਿੱਧਾ ਰੱਖੋ।
ਚੈਸ ਚੈਸ ਹੋ ਗਿਆ ਭਾਈ। ਪਾਈਪ ਨਾਲ ਪੀਣਾ ਪਊਗਾ।
ਗੁੰਨੂ ਦਾ ਪੇਪਰ ਹੈ, ਗੁੰਨੂ ਪੇਪਰ ਦੀ ਤਿਆਰੀ ਕਰ ਰਹੀ ਹੈ, ਤੂੰ ਵਿਹਲਾ ਘੁੰਮਣ ਤੇ।
ਦਵਾਈ ਲੈ ਕੇ ਆਏ ਆ,
ਤੁਹਾਡੇ ਨੱਕ ਤੱਕ ਸੋੜਤਾ ਮੈਂ।
ਮੈਂ ਦਵਾਈ ਲੈ ਕੇ ਆਈ ਹਾਂ। ਪਤਾ ਪੁੱਛਿਆ ਤੂੰ ਮੈਨੂੰ ਵੀ ਡਾਕਟਰ ਨੇ ਕੀ ਕਿਹਾ ਮੰਮਾ ਤੁਹਾਨੂੰ?
ਦਵਾਈ ਲੈ ਕੇ ਆਏ ਆ,
ਪਤਾ ਹੈ ਮੈਨੂੰ, ਸੁਣ ਗਿਆ ਸੀਗਾ,
ਦਵਾਈ ਚਲਾ ਲੈ।
ਕੀ ਕਿਹਾ?
ਪਾਪਾ ਨੇ ਦੱਸਿਆ, ਪਰ ਮੈਂ ਦੱਸੂੰਗਾ ਨਹੀਂ, ਪਰ ਐਂ ਮੇਰਾ ਦੱਸਿਆ ਪਾਪਾ।
ਕੀ ਦੱਸਿਆ? ਦੱਸੂਗਾ ਨਹੀਂ। ਮੇਰਾ ਬੀਪੀ ਪਤਾ ਕਿੰਨਾ ਆਇਆ?
ਹੈ
80 ਤੇ 60 ਬੀਪੀ ਆਇਆ, ਇੰਨਾ ਬੀਪੀ ਲੋ।
ਆ ਕੀ ਕਰੀ ਜਾਂਦੇ ਦੇਖ ਲਓ।
ਹੈ ਕੀ ਕਰੀ ਜਾਂਦਾ?
ਹੁਣ ਕੀ ਹੋ ਗਿਆ ਤੈਨੂੰ? ਮੈਨੂੰ ਤਾਂ ਅੱਗੇ ਨਹੀਂ ਸਾਹ ਆਉਂਦਾ, ਉੱਤੇ ਡਿੱਗ ਜਾਂਦੇ ਆਗੇ। ਹਾਂ, ਕਮਲੇ ਚ।
ਆ ਕਬਲਾ ਯਾਰ, ਉਈ ਬਸ ਕੁੱਟਦੀ ਰਹਿੰਦੀ ਹੈ ਮੈਨੂੰ ਮੰਮੀ। ਹੋਰਾ ਜਿਹੜਾ ਬੈਠਾ ਹੈ ਰਾਜਾ, ਆ ਮੈਡਮ ਬੈਠੀ, ਇਹ ਵੀ ਕੁੱਟਦੀ ਹੈ। ਕੁੱਟਾ ਹੁਣ ਤੈਨੂੰ? ਪੜਨ ਤੇ ਜ਼ੋਰ ਹੈ ਬਸ, ਪਰ ਪੱਦ ਮਾਰਨ ਤੇ ਵੀ ਜ਼ੋਰ ਇਹਦਾ ਹੁਣ। ਪੜਨ ਤੇ ਨਹੀਂ ਜ਼ੋਰ, ਪਰ ਪੱਦ ਮਾਰਨ ਤੇ ਜ਼ੋਰ ਹੈ। ਹਾਂ।
ਸਾਬਾਸ਼।
ਤੇਰੀ ਆਵਾਜ਼ ਚਲੋ ਆਉਂਦੀ ਨਹੀਂ, ਹੌਲੀ ਬੋਲਦਾ।
ਬਸ ਮੈਂ ਬੰਦ ਹੈ।
ਫੜ ਲੈ ਤੂੰ ਮਾਈਕ।
ਤੇ ਤੂੰ ਕੌਣ ਆ? ਤੂੰ ਕੌਣ ਆ? ਸ਼ਰਾਰਤੀ ਬੱਚਾ।
ਹਾਂਜੀ, ਤੁਸੀਂ ਕਿੱਥੇ ਹੋ ਨੇ? ਮੇਰੇ ਤੋਂ ਖਿੱਚ ਖਿੱਚ ਕੇ ਫੜ ਲਿਆ ਫੋਨ।
ਅੱਛਾ ਜੀ, ਇਹਨੂੰ ਖਿਜਣਾ ਕਹਿੰਦੇ ਆ?
ਹਾਂ।
ਕੌਣ ਕਹਿੰਦਾ?
ਪਾਪਾ।
ਸੋ ਜਾ, ਅੱਜ ਰੋਟੀ ਰੋਟੀ ਨਹੀਂ ਬਣਦੀ ਮੇਰੇ ਤੋਂ, ਸੋ ਜਾਓ ਬਸ।
ਰੋਟੀ ਤੁਸੀਂ ਬਾਹਰ ਬਾਹਰ ਬਾਹਰੋਂ ਮੰਗਾਈਏ, ਮੈਨੂੰ ਪਤਾ ਹੈ।
ਰੋਜ਼ ਹੀ ਤੁਹਾਨੂੰ ਮੰਗਾ ਦੋ ਬਾਹਰੋਂ।
ਤੁਸੀਂ ਅੰਕਲ ਤੋਂ ਵੀ ਪੁੱਛਿਆ ਸੀਗਾ।
ਕੀ ਪੁੱਛਿਆ ਸੀਗਾ?
ਉਹ ਕੀ ਕਹਿੰਦੇ ਆ? ਕੀ ਬੋਲਿਆ ਸੀਗਾ?
ਕੱਲ ਬਣਾ ਕੇ ਖਵਾਈਆਂ ਤੁਹਾਨੂੰ ਸਾਰਾ ਦਿਨ ਰਸੋਈ 'ਚ, ਫੇਰ ਥੱਕ ਕੇ ਮੈਨੂੰ ਥਕਾਵਟ ਨਾਲ ਬੁਖਾਰ ਹੋ ਗਿਆ।
ਕੀ ਬਣਾਈ ਹੈ? ਕੀ ਬਣਾਈ ਹੈ?
ਕੱਲ ਰੋਟੀ ਖਵਾਈ ਸੀ ਬਣਾ ਕੇ ਘਰੇ, ਸਾਰਾ ਕੁਝ ਰੋਟੀ ਬਣਾ ਕੇ ਖਵਾਈ ਕੱਲ, ਭਿੰਡੀ ਦੀ ਸਬਜ਼ੀ, ਫਿਰ ਆਲੂ ਬੈਂਗਣ ਦੀ, ਫਿਰ ਤੁਹਾਨੂੰ ਉਹ ਓਟਸ ਖਵਾਏ।
ਕਿਹੜੀ ਵਾਲੀ ਰੋਟੀ? ਕਿਹੜੀ ਵਾਲੀ? ਪਿੰਡੇ ਵਾਲਾ ਤਾਂ ਅਸੀਂ ਕਿਹਾ ਸੀਗਾ, ਪਾਪਾ ਨੇ ਕਿਹਾ ਸੀਗਾ ਉਹ।
ਹਾਂ, ਤੁਸੀਂ ਤਾਂ ਖਾਂਦੇ ਹੀ ਨਹੀਂਗੇ।
ਪਿੰਡੀ ਤਾਂ ਰਾਤ ਨੂੰ ਬਣਾਈ ਸੀਗੀ। ਉਹ ਆਲੂ ਬੈਂਗਣ ਤੇ ਰਾਤ ਨੂੰ ਬਣਾਈ ਸੀਗੀ ਕੱਲ।
ਬਣਾਈ ਤਾਂ ਸੀ ਨਾ।
ਤੁਸੀਂ ਸਾਨੂੰ ਬਣਾਈ ਸੀ।
ਹੋਰ ਕਿਹਨੇ ਬਣਾਈ ਸੀ? ਮਿੰਟੂ ਨੇ।
ਖੋਲ ਲਈ, ਮੈਂ ਖੋਲ ਲਈ। ਇਹ ਤਾਂ ਖੋਲ ਲਈ, ਖੋਲ ਲਈ।
ਇਹ ਪੁਰਾਣੀ ਵੀਡੀਓ ਨਹੀਂ, ਇਹ ਲੇਟੈਸਟ ਵੀਡੀਓ ਹੈ। ਅੱਗੇ ਇੱਥੇ ਤਰੀ ਵਾਲਾ ਪਨੀਰ ਹੁੰਦਾ, ਐਤਕੀ ਸੁੱਕਾ ਪਨੀਰ ਹੈ। ਕਿਉਂ ਹੈ? ਕਿਉਂ ਹੈ? ਅੱਜ ਸਾਡੀਆਂ ਆਈਆਂ ਭੂਆ ਘਰੇ, ਉਹ ਵੀ ਇੱਕ ਨਹੀਂ, ਉਹ ਵੀ ਦੋ ਨਹੀਂ, ਦੋ ਹੀ ਆਈਆਂ।
ਤਿੰਨ ਆਈ ਹੈ,
ਤੇ ਫਿਰ ਮੰਮੀ ਵਿਚਾਰੇ ਇਕੱਲੇ ਸੀ, ਇਕੱਲੇ ਨੇ ਬਣਾਉਣਾ ਸੀ ਹਨਾ, ਇਸ ਕਰਕੇ ਬਾਹਰੋਂ ਮੰਗਾਇਆ ਮਾਤਾ ਨੇ ਖਾਣਾ।
ਤਿੰਨ ਆਈ ਹੈ, ਤਿੰਨ ਆਈ ਹੈ। ਇੱਕ ਦਾਦੀ
ਅੱਜ ਮੈਨੂੰ ਫੇਰ ਫੀਵਰ ਹੋ ਗਿਆ, ਨਹੀਂ ਤਾਂ ਮੈਂ ਬਣਾ ਦਿੰਦਾ। ਕੱਲ ਮੈਂ ਕਰ ਲਿਆ ਸੀ ਕੰਮ, ਉਹ ਡਾਕਟਰ ਕਹਿੰਦਾ ਥਕਾਵਟ ਨਾਲ ਹੀ ਹੋ ਗਿਆ ਦੁਬਾਰਾ ਫੇਰ।
ਇੰਨਾ ਸੌਸ ਕੱਢ ਦੇ ਦੋ। ਦੇਖਾ ਮੰਮੀ ਕੀ ਕਰਤਾ ਹੈ।
ਯੈਸ, ਇਹ ਹਮੇਸ਼ਾ ਦੀ ਤਰ੍ਹਾਂ KFC ਖਾਂਦੇ ਆ।
ਮੰਮੀ ਭੰਡਾਰਾ ਲਾ ਇਹ ਉਹ ਵਧੀਆ।
ਇੱਥੇ ਰੱਖਣਾ ਇਹਨੂੰ ਥੱਲੇ, ਫਿਰ ਕੀ ਹੋ ਗਿਆ?
ਆ ਉਧਰ ਨੂੰ ਜਾ ਰਹੀ ਹੈ ਫਿਰ।
ਜਾ ਰਹੀ ਹੈ ਤਾਂ ਮਿਕਸ ਹੋ ਜਾਣਗੀਆਂ, ਤਾਂ ਕਿ ਮਿਕਸ ਹੀ ਹੋਣਗੀਆਂ ਇੱਥੇ ਤਾਂ ਪਤਾ।
ਆ ਨਹੀਂ ਯਾਰ, ਮਿਕਸ ਹੋ ਜਾਣਗੇ। ਮਿਕਸ ਹੋ ਜਾਣਗੇ, ਕੀ ਹੋਊਗਾ? ਪਹਿਲਾਂ ਵੀ ਐਵੇਂ ਖਾਂਦੀ ਸੀ।
ਆ ਪਈ ਆ ਪਈ ਆ ਪਈ ਆ ਪਈ,
ਮਿਰਚਾਂ ਦਾ ਅਚਾਰ।
ਕੱਢਦਾ। ਓਏ ਉਹ ਕੁੱਤਾ ਮਿਰਚਾਂ ਦੀ ਕੌਲੀ ਜਿੱਦਾਂ ਮੈਂ ਸੌਸ ਪਾਤੀ।
ਮੈਂ ਤੂੰ ਲੱਤ ਮਾਰੇਗਾ।
ਵਾਓ, ਇਹ ਤੇ ਇਹ ਮੇਰੇ ਫੇਵਰੇਟ ਆਏ ਦੋ ਚੀਜ਼ਾਂ।
ਬਹੁਤ ਪੁਰਾਣਾ ਸੀ।
ਆ ਕੀ ਹੈ? ਮਸਾਲਾ।
ਅੱਜ ਫੇਰ ਡਾਕਟਰ ਨੇ ਕਿਹਾ ਕਿ ਰੱਜ ਕੇ ਰੋਟੀ ਖਾਓ, ਰੋਟੀ ਨਹੀਂ ਬੰਦ ਕਰਨੀ। ਉਹ ਕਹਿੰਦਾ ਵੀਕਨੈਸ ਤਾਂ ਪਹਿਲਾਂ ਹੀ ਇੰਨੀ ਹੈ, ਜੇ ਰੋਟੀ ਬੰਦ ਕਰਤੀ ਫਿਰ ਤਾਂ ਉੱਥੇ ਖੜੇ ਹੋ ਕਹਿੰਦੇ ਤੁਸੀਂ।
ਰਾਈਟ। ਰੱਜ ਕੇ ਖਾਓ ਪੀਓ, ਬਟ ਤਲਾ ਨਾ ਖਾਓ,
ਗੁਰੂ ਨੇ ਆ ਗਿਆ ਬੰਦੇ। ਹੈ ਚਲਾ ਰਹਾ, ਚਲਾ ਰਹਾ।
ਤਲਾ ਨਾ ਖਾਓ, ਤਲਾ ਨਾ ਖਾਓ, ਤਲਿਆ ਨਾ ਖਾਓ। ਅੱਜ ਜੀ ਸਾਰੇ ਜੇ ਮੂੰਹ ਚੋਂ ਪਾਣੀ ਨਿਕਲ ਗਿਆ ਤਾਂ ਸਾਫ਼ ਕਰ ਲਓ। ਆਪਾਂ ਛਕਦੇ ਹਾਂ ਤੁਹਾਡੇ ਵੰਡੇ ਦਾ ਵੀ।
ਸਾਡੇ ਤਾਂ ਨਿਕਲੇ ਆ।
ਕਿਉਂ?
ਪੇਕੇ ਆ ਕੇ ਭੈਣਾਂ ਭੈਣਾਂ ਲੜ ਪਈਆਂ,
ਹਾਂ, ਸਾਡੇ ਸਾਹਮਣੇ
ਅਸੀਂ ਤਾਂ ਕੋਈ ਲੜਦੇ ਨਹੀਂ ਭੈਣੇ, ਅਸੀਂ ਤਾਂ ਕੋਈ ਲੜਦੀਆਂ।
ਪੇਕੇ ਆ ਕੇ ਭੈਣਾਂ ਭੈਣਾਂ ਲੜ ਪਈਆਂ।
ਸਾਹਮਣੇ ਤਾਂ ਲੜੀ ਜਾਂਦੇ ਆ।
ਅਸੀਂ ਨਹੀਂ ਲੜਦੇ ਹੁੰਦੇ ਤਾਂ ਮਰ
ਹੈਂ, ਆਏ ਤਾਂ ਸਾਡੀ ਬੋਲੀ ਇਹੋ ਜਿਹੀ ਹੈ।
ਬੋਲੇ
ਇਹ ਸਾਡੀ ਬੋਲੀ ਇਹੋ ਜਿਹੀ ਹੈ ਭੈਣ।
ਬਦਨ ਸਜਾਵੜਾ ਤੇ ਕੋਲ ਅੰਸਾ ਤੇ ਬਦਨ ਸੇ ਤੇ ਮੈਂ ਖਨ ਕੀ ਕੀਤਾ ਤੇ ਮੈਂ ਅੰਸੇ ਨੂੰ ਕਹਿਣਾ, ਮੈਂ ਕਿਹਾ ਅੰਸੇ, ਮੈਂ ਕਿਹਾ ਚਾਹ ਬਣਾ।
ਹਾਂ।
ਚੱਕੂ ਚੱਪ।
ਆਂਦਾ ਕਿ ਅੰਸੇ, ਮੈਂ ਕਿਹਾ ਅੰਸੇ ਬਹੁਤ ਲੜਦੀ ਹੈ ਕਿ ਬੋਲੀ ਆਂਦਾ ਭੰਨਣ ਪੀਲਾ ਚਾ ਛੱਡ ਕੇ ਨਾ ਭੱਜ ਗਈ। ਇਹਨਾਂ ਸਵਾਈ ਇਹ ਜੇ ਆਂਦਾ ਹਾਂ ਮੈਂ ਤਾਂ ਕਿਤੇ ਲੜਦੀ ਲੜਦੇ ਤਾਂ ਸਹੀ ਆ ਨਾ।
ਲਮਕਾ।
ਖਾ ਲਈ ਰੋਟੀ? ਸਵਾਦ ਲੱਗੀ ਹੈ ਭੂਆ?
ਖਾ ਸਕਦੇ ਹਾਂ।
ਪੱਕਾ ਪੱਕਾ ਤਾਂ ਜਾ ਲੱਗਣਗਾ ਹੀ।
ਹਾਂਜੀ, ਠੀਕ ਹੈ,
ਹੈਂ।
ਲਓ ਜੀ, ਸਾਡੇ ਘਰੇ ਰੌਣਕਾਂ ਲੱਗੀਆਂ ਪਈਆਂ।
ਆਇਓ।
ਭੈਣਾਂ ਭੂਆ ਸਾਡੀਆਂ ਆਈਆਂ ਹੋਈਆਂ, ਭੂਈਆਂ ਸਾਡੀਆਂ
ਜਲਦੀ ਜਲਦੀ ਚੱਕ ਲਿਓ।
ਪੰਬਾ ਪੰਬੀਰੀ ਕਿਤਨੀ ਕਿਤੋਰ, ਇੱਕ ਮੁੱਠੀ ਚੱਕ ਲੈ ਦੂਜੀ ਸੰਭਾਲ।
ਭੂਈਆਂ।
ਪੰਬਾ ਪੰਬੀਰੀ ਕਿਤਨੀ ਕਿਤੋਰ, ਇੱਕ ਮੁੱਠੀ ਚੱਕ ਲੈ ਦੂਜੀ ਸੰਭਾਲ। ਪੰਬਾ ਪੰਬੀਰੀ ਕਿਤਨੀ ਕਿਤੋਰ, ਇੱਕ ਮੁੱਠੀ ਚੱਕ ਲੈ ਦੂਜੀ ਸੰਭਾਲ। ਪੰਬਾ ਪੰਬੀਰੀ ਕਿਤਨੀ ਕਿਤੋਰ, ਇੱਕ ਮੁੱਠੀ ਚੱਕ ਲੈ ਦੂਜੀ ਸੰਭਾਲ। ਪੰਬਾ ਪੰਬੀਰੀ ਕਿਤਨੀ ਕਿਤੋਰ, ਇੱਕ ਮੁੱਠੀ ਚੱਕ ਲੈ ਦੂਜੀ ਸੰਭਾਲ। ਪੰਬਾ ਪੰਬੀਰੀ ਕਿਤਨੀ ਕਿਤੋਰ, ਇੱਕ ਮੁੱਠੀ ਚੱਕ ਲੈ ਦੂਜੀ ਸੰਭਾਲ। ਤਰ ਪੈ ਗਏ।
ਕੀ ਸੀ ਇਹ? ਪੱਪੀ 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 ਕਰੀ ਜਾਂਦੇ। ਕੀ ਸੀਗਾ ਇਹ?
ਪੰਬਾ ਪੰਬੀਰੀ ਕਿਤਨੀ ਕਿਤੋਰ, ਇੱਕ ਮੁੱਠੀ।
ਪੱਪਾ ਪਪੀਰੀ ਕਿੱਥੇ?
ਪੰਬਾ ਬਬੀਰੀ।
ਪੱਬਾ ਪਪੀਰੀ,
ਪੰਬਾ ਪੰਬੀਰੀ ਕਿਤਨੀ ਕਿਤਨੀ
ਇੱਕ ਜਣਾ ਦੱਸੋ।
ਪੱਬਾ ਪਮੀਰੀ ਕਿਤਨੀ ਡੋਰ, ਕਿਤਨੀ ਕਿਤੋਰ,
ਕਿਤਨੀ ਕਿਤੋਰ, ਇੱਕ ਮੁੱਠੀ ਚੱਕ ਲੈ ਦੂਜੀ ਸੰਭਾਲ।
ਇੱਕ ਮੁੱਠੀ ਚੱਕ ਲੈ ਦੂਜੀ ਸੰਭਾਲ। ਪੱਬਾ ਪਟੋਰੀ ਇੱਕ ਮੁੱਠੀ ਪਾ ਦੂਜੀ ਸੰਭਾਲ।
ਪਟੋਰੀ। ਬੰਬਾ ਟੋਕਰੀ ਕਿੰਨੀ
ਪੰਬਾ ਬੰਬੀਰੀ।
ਪੱਬਾ ਪਮਨੀਰੀ ਪਨੀਰੀ
ਦੂਜੀ ਦਾ ਸਵਾਦ।
ਇੱਕ ਮੁੱਠੀ ਸੰਭਾਲ ਦੂਜੀ,
ਇੱਕ ਮੁੱਠੀ ਚੱਕ ਲੈ ਦੂਜੀ ਸੰਭਾਲ।
ਪਹਿਲਾਂ ਗੁੰਨੂ ਰੱਖੋਗੇ ਹੁਣ।
ਇੱਕ ਮੁੱਠੀ ਚੱਕ ਤੇ ਦੂਜੀ ਸੰਭਾਲ। ਪੱਬਾ ਪਨੀਰੀ ਮੁੱਠੀ ਸੰਭਾਲ, ਇੱਕ ਪਾ ਲੈ ਦੂਜੀ ਤਨੋ ਪਤਾ ਨੀ।
ਐਵੇਂ ਕਹਿੰਦੇ ਸੀਗੇ ਪੰਡਾ ਭੰਡਾਰੀਆ ਕਿੰਨਾ, ਐਵੇਂ ਕਹਿੰਦੇ ਹੁੰਦੇ ਸੀਗੇ, ਗਲਤ ਕਰ ਰਿਹਾ ਹੈ। ਪੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ, ਐਵੇਂ ਬੋਲਦੇ ਹੁੰਦੇ।
ਹਾਂ, ਆਈ ਸੀ ਫਿਰ ਮੈਂ ਵੀ ਕਹੀ ਜਾਂਦਾ ਗਲਤ ਸੀਗੀ,
ਹਾਂ, ਦੱਸਿਓ ਸਾਰੇ ਜਾਣੇ ਕਮੈਂਟਾਂ 'ਚ।
ਤੁਸੀਂ ਭੁੱਲ ਗਏ ਸੀਗੇ।
ਮੈਨੂੰ ਤਾਂ ਆਉਂਦੀ ਨਹੀਂ।
ਅੱਛਾ, ਭੂਆ ਭੁੱਲ
ਪੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ। ਅਸੀਂ ਵੀ ਖੇਡਦੇ ਹੁੰਦੇ ਭੂਆ ਨੇ ਬੰਬੀਰੀ।
ਭੂਆ ਭੁੱਲ ਗਈ ਸੀ। ਚਲੋ ਗੁੰਨੂ, ਤੁਸੀਂ ਬੋਲੇ ਮੰਮੀ, ਤੁਸੀਂ।
ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ।
ਪੰਬਾ ਭੰਡਾਰੀਆ ਕਿਤਨਾ ਪਾਰ।
ਕਿਤੇ ਹਿੰਦੀ ਨਹੀਂ ਬੋਲਣੀ। ਪੰਡਾ ਭੰਡਾਰੀਆ, ਇਹ ਅੱਗੇ ਜਾ ਕੇ ਤੁਹਾਨੂੰ ਉਹ ਵੀ ਆਊਗੀ, ਕਹਾਣੀ ਆਊਗੀ ਇਹ Punjabi ਚ।
ਚੱਕ ਚੱਕ ਕੀ ਹੈ?
ਪੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ।
ਤੇ ਆ ਮੁੱਠੀਆਂ ਵੀ ਬਣਾਉਣੀਆਂ,
ਹਾਂ, ਐਵੇਂ ਕਰਕੇ ਰੱਖਣੀਆਂ ਹੁੰਦੀਆਂ ਸਹੀ।
ਚਲੋ।
ਇਹ ਤਾਂ ਬਣਾਉਂਦੇ ਨਹੀਂ। ਬਣਾਓ ਫਿਰ, ਕਿਵੇਂ ਬਣਾਉਣੀ ਹੈ ਬਣਾਓ
ਰੱਖੀ ਭੰਡਾਰੀ ਪੰਡਾ
ਉਹ ਬਣਾ ਕੇ ਤਾਂ ਰੱਖਿਆ ਹੈ।
ਫਿਰ। ਬਸ ਆਈਂ ਰੱਖਣੀ ਖੜ ਕੇ ਇਹਨੂੰ
ਭੰਡਾਰੀ ਤੇਰਾ ਪੁੱਤ
ਸਿੱਧੀ ਰੱਖਾ ਹੈ।
ਹਿਲਾਓ ਵੀ ਸਹੀ ਇਹਨੂੰ ਮੁੱਠੀ ਨੂੰ।
ਪੰਬਾ ਪੰਬਾਰੀਆ ਕਿਤਨਾ ਪੰਡਾ ਭੰਡਾਰੀਆ ਕਿੰਨਾ ਕਪਾਰ, ਇੱਕ ਮੁੱਠੀ ਚੱਕ ਲੈ ਦੂਜੀ ਸੰਭਾਲ।
ਪੰਡਾ ਭੰਡਾਰੀਆ।
ਪੰਡਾ ਭੰਡਾਰੀਆ ਕਿੰਨਾ ਕਿੰਨਾ ਕਪਾਰ, ਇੱਕ ਮੁੱਠੀ ਚੱਕ ਲੈ ਦੂਜੀ ਸੰਭਾਲ।
ਮੁੱਠੀ ਤਾਂ ਕਿੱਥੇ ਹੈ ਤੁਹਾਡੀ?
ਪੰਬਾ ਪੰਬਾਰੀਆ ਕਿੰਨਾ।
ਭੰਬਾਰੀਆ ਨਹੀਂ,
ਰੁਕ ਜਾ, ਦੁਬਾਰਾ ਮੈਂ ਫਿਰ
ਆਏ ਨਹੀਂ ਹੁੰਦਾਗਾ। ਮੈਂ ਤੁਹਾਨੂੰ ਦੱਸਦੀ ਆ। ਓਏ ਆਏ ਹੁੰਦਾ ਤੇ ਦੇਖੋ,
ਓਏ ਮੰਮੀ ਵੀ ਉੱਠ ਗਈ।
ਆਏ ਹੁੰਦੀ ਆ ਪਿੱਛੇ ਨੂੰ, ਐਵੇਂ ਹੁੰਦੀ ਆ ਜਿਵੇਂ ਇੱਕ ਇੱਕ ਮੁੱਠੀ ਭੂਆ ਰੱਖੂਗੀ, ਇੱਕ ਤੂੰ ਰੱਖ,
ਤੁਸੀਂ ਵੀ ਕੱਢੋ। ਰੁਕ ਜਾ। ਭੂਆ ਆ ਜਾਓ ਬਸਾਰ ਉਹ ਕਾਰੀ ਭੂਆ ਬਣਾਓ।
ਠੀਕ ਹੈ? ਫਿਰ ਇੱਕ ਭੂਆ, ਫਿਰ ਇੱਕ ਗੁੰਨੂ ਰੱਖ, ਫਿਰ ਇੱਕ ਮੈਂ, ਫਿਰ ਗੁੰਨੂ, ਫਿਰ ਸਾਬੂ ਰੱਖ ਇੱਕ, ਫਿਰ ਹਾਂ ਹੁਣ ਗੁੰਨੂ, ਹੁਣ ਐਵੇਂ ਚੱਕ। ਪੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ। ਪੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ।
ਲਾਹੌਰ ਦੇ
ਬੋਲੋ।
ਇਹਨਾਂ ਨੇ ਤਾਂ ਚੱਕੀ ਨਹੀਂ ਕਿਸੇ ਨੇ।
ਭੰਡਾਰੀਆ ਕਿੰਨਾ ਇੱਕ ਮੁੱਠੀ ਚੱਕ ਲੈ ਦੂਜੀ ਤਿਆਰ।
ਭਾਰ,
ਪੰਡਾ ਭੰਡਾਰੀਆ ਕਿੰਨਾ ਕਪਾਰ, ਇੱਕ ਮੁੱਠੀ ਚੱਕ ਲੈ
ਦੂਜੀ ਤਿਆਰ। ਫਿਰ ਉਹ ਦੂਜੀ ਰੱਖ ਲੈਣੀ ਹੁੰਦੀ ਆ, ਐ ਮੁੱਕਣ ਨਹੀਂ ਦੇਣੀ ਹੁੰਦੀ। ਤੁਸੀਂ ਤਾਂ ਮੁਕਾ ਦਿੰਦੇ ਹੋ। ਤੇ ਜਿਹੜਾ ਨਹੀਂ ਰੱਖਦਾ ਜਲਦੀ ਜਲਦੀ, ਫਿਰ ਉਹਦੇ ਪੈਂਦੀਆਂ ਹੁੰਦੀਆਂ।
ਹੈ।
ਹਾਂ।
ਫਿਰ ਆਇਓ, ਆਪਾਂ ਤਿੰਨ ਸਾਰੇ ਖੇਡਦੇ ਆ, ਆਪਾਂ ਸਾਰੇ।
ਭੂਆ, ਇੱਥੇ ਮੇਰੀ ਐਨਕ ਪਈ ਸੀ।
ਨਹੀਂ, ਭੂਆ ਵੀ ਆ ਗਈ, ਆਪਾਂ ਸਾਰੇ ਖੇਡਦੇ ਆ, ਆਪਣੇ ਫਿਰ ਕੁੱਟਾਂ ਪੈਣਗੀਆਂ ਨਾ, ਮਜ਼ਾ ਆਊਗਾ।
ਕੁੱਟੂਗੀ ਮੈਂ ਤੁਹਾਨੂੰ ਸਾਰਿਆਂ ਨੂੰ।
ਭੂਆ ਇੱਥੇ ਆ ਜਾਓ, ਮੰਮੀ ਉੱਥੇ ਆ ਜਾਊਗੀ, ਸਭ ਤੋਂ ਪਿੱਛੇ ਆ, ਪਾਪਾ ਇੱਥੇ ਆ ਜਾਊਗਾ। ਰੱਖਣੀ ਹੁੰਦੀ ਹੈ, ਨਹੀਂ ਤਾਂ ਥੱਪੜ ਪੈਣਗੇ ਦੋਨੋਂ ਪਿੱਛੇ। ਚੱਲ ਚੱਲ ਸਰ, ਮੰਮਾ ਉੱਪਰ। ਓਏ ਮੰਮਾ, ਭੂਆ ਰੱਖੋ ਉੱਪਰ।
ਵਾਲੀ ਮੁੱਠੀ ਉੱਤੇ ਜਾਵਣਗੇ।
ਚਲੋ ਭੂਆ ਰੱਖੋ। ਉਹ ਦੂਜੀ, ਉਹ ਦੂਜੀ ਰੱਖੋ।
ਪਹਿਲਾਂ ਭੂਆ ਨੂੰ ਕੋਟਾ ਫੜੇ। ਭੂਆ ਕਹਿੰਦੀ ਮੈਂ ਨਹੀਂ ਰੱਖਣੀ।
ਚੱਲ ਭੂਆ, ਤੁਸੀਂ ਸਾਨੂੰ ਦੇਖੋ ਅਸੀਂ ਕਿਵੇਂ ਖੇਡਦੇ ਆ। ਠੀਕ ਹੈ, ਠੀਕ ਹੈ।
ਬਸ ਆਈ ਰੱਖ ਲਓ, ਐਵੇਂ ਰੱਖ।
ਠੀਕ ਹੈ। ਪੰਡਾ ਭੰਡਾਰੀਆ ਕਿੰਨਾ ਕਪਾਰ, ਇੱਕ ਮੁੱਠੀ ਚੱਕ ਲੈ ਦੂਜੀ ਸੰਭਾਲ। ਪੰਡਾ ਭੰਡਾਰੀਆ ਕਿੰਨਾ ਕਪਾਰ,
ਇੱਕ ਮੁੱਠੀ ਚੱਕ ਲੈ ਦੂਜੀ ਤਿਆਰ।
ਤਿਆਰ। ਪੰਡਾ ਭੰਡਾਰੀਆ ਕਿੰਨਾ ਕਪਾਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ। ਪੰਡਾ ਭੰਡਾਰੀਆ ਕਿੰਨਾ ਕਪਾਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ।
ਤੂੰ ਹੀ ਲੋਟ
ਪੰਡਾ ਭੰਡਾਰੀ ਕਿੰਨਾ ਭਾਰ, ਇੱਕ ਮੁੱਠੀ ਚੱਕ ਲੈ ਦੂਜੀ ਸਿਆਣ।
ਤੂੰ ਹੀ ਲੋਟ ਆਵੇਗਾ।
ਪੰਡਾ ਭੰਡਾਰੀਆ ਕਿੰਨਾ ਕਪਾਰ, ਇੱਕ ਮੁੱਠੀ ਚੱਕ ਲੈ ਦੂਜੀ ਸੰਭਾਲ। ਪੰਡਾ ਭੰਡਾਰੀਆ ਕਿੰਨਾ ਕਪਾਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ। ਪੰਡਾ ਭੰਡਾਰੀਆ ਕਿੰਨਾ ਕਪਾਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ। ਪੰਡਾ ਭੰਡਾਰੀਆ ਕਿੰਨਾ ਕਪਾਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ। ਪੰਡਾ ਭੰਡਾਰੀਆ ਕਿੰਨਾ ਕਾ, ਐਵੇਂ ਨਹੀਂ ਹੁੰਦਾ, ਰੁਕ ਜਾ। ਪੰਡਾ ਭੰਡਾਰੀਆ ਕਿੰਨਾ ਕਾ ਪਾ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ। ਪੰਡਾ ਭੰਡਾਰੀਆ ਕਿੰਨਾ ਕਾ ਪਾਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ। ਪੰਡਾ ਭੰਡਾਰੀਆ ਕਿੰਨਾ ਕਾ ਪਾਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ।
ਨਾ ਪਤਾ ਸਭ ਨੂੰ ਥੱਲੇ।
ਸੱਜੂ ਦੇ ਲਾ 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 ਢੂਕ ਲੈ ਜਿਹੜੇ।
ਆਈ ਖੇਡਦੇ, ਐਵੇਂ ਖੇਡਦੇ ਆ। ਇੱਕ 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 ਰੱਖ ਲੈ ਗਿਆ ਦਾਦੀ।
ਕਮਲੇ ਹੋ ਗਏ ਕਮਲੇ। ਹੁਣ ਪੈ ਗਈ ਭੂਆ।
ਦੋ ਪੱਦ ਵਾਲੇ ਬੰਦੇ ਇੱਕ ਸੀਗੇ ਮੈਡਮ। ਦੱਸ ਸਕੇ, ਦੱਸ ਸਕੇ ਇੱਕ ਦਿਨ।
ਜਿੱਤੀ ਬੁਆ ਆਈ, ਜਿੱਤੀ ਬੁਆ ਨੇ ਰਾਤ ਨੂੰ ਸੁੱਤੇ ਪੱਦ ਨਿਕਲ ਗਿਆ ਸੀ, ਹੱਸੀ ਜਾਵੇ।
ਫੜਿਆ ਨਾ ਉਹ।
ਹੈਂ?
ਫੜ ਕੇ ਰੱਖ ਲੈਂਦੇ।
ਹੋਰ ਤੁਸੀਂ ਕੀ? ਜਿੱਤੀ ਬੁਆ ਆਈ ਸੀਗੀ ਹੈ?
ਭੂਆ ਕੀ ਕਹਿੰਦੀ? ਭੂਆ ਕੀ ਕਹਿੰਦੀ?
ਬੋਲੋ।
ਇਹਨੇ ਜੇਬ ਚ ਪਾ ਲਿਆ।
ਭੂਆ ਕਹਿੰਦੀ ਫੜ ਕੇ ਰੱਖ ਲੈ।
ਜਿੱਤੀ ਬੁਆ ਹੈ ਮੈਂ ਬਈ ਜੇਬ ਚ ਪਾਇਆ ਮੈਂ ਕਿਉਂ?
ਹੋਰ।
ਤੇ ਮੈਂ ਚੱਟ ਲਾ ਖਾ ਜਾ।
ਕਮਲੇ।
ਉਹ ਗੱਲ ਸੁਣ, ਜਿੱਤੀ ਬੂਆ ਮੈਂ ਗਈ ਸੀ ਕਿ ਸਾਰਾ ਪੱਦ ਦਾਦੀ ਦੇ ਮੂੰਹ ਤੇ ਗਿਆ, ਨਾਲ ਜ਼ਿਆਦਾ ਫੈਲ ਗਿਆ, ਮੰਮੀ ਦੇ ਪਾਣੀ ਦੇ ਅੰਦਰ ਵੀ ਪੈ ਗਿਆ ਨਾਲ। ਮੰਮੀ ਨੂੰ ਪਤਾ ਹੀ ਨਹੀਂ ਚੱਲਿਆ, ਮੰਮੀ ਪੀ ਗਈ। ਇਹਦੀ ਤਾਂ ਦੋ, ਇਹਦੀ ਵੀ ਕਰੇਗੀ ਤੇ ਕਿੱਧਰ ਗਈ? ਖਾਲੀ। ਇਹ ਮੈਂ ਖੋਲੂ, ਇਹ ਮੈਂ ਖੋਲੂ, ਇਹ ਮੈਂ ਖੋਲੂ।
ਇੱਕ ਸੀਗੀ ਆ। ਨਹੀਂ, ਮੈਂ ਆਪੇ ਕੱਢ ਲੂੰ, ਤੇਰੇ ਹੱਥ ਗਿੱਲੇ ਆ ਨਾ, ਸਾਈਡ ਹੋ ਜਾ।
ਆ ਇਹਦੇ ਵਿੱਚ, ਇਹ ਵੀ ਇਹਦੇ ਵਿੱਚ। ਗਾਇਸ, ਮੈਂ ਆਪਦੀਆਂ ਦਵਾਈਆਂ ਤਾਂ ਲਈ ਨਹੀਂ।
ਇੰਨੀਆਂ ਇੰਨੀਆਂ ਦਵਾਈਆਂ ਲੈਣ ਨੂੰ ਬਣਿਆ।
ਆ ਦੇਖੋ, ਲਫਾਫਾ ਭਰਿਆ ਪਿਆ।
ਦਵਾਈਆਂ ਲੈਣੀਆਂ ਬਹੁਤ ਔਖੀਆਂ। ਡਾਕਟਰ ਨੇ ਹੋਰ ਦੇ ਦਿੱਤੀ 5 ਦਿਨ ਦੀਆਂ, ਕਹਿੰਦਾ 5 ਦਿਨਾਂ ਬਾਅਦ ਟੈਸਟ ਕਰਾਂਗੇ, ਫਿਰ ਪਤਾ ਲੱਗੂਗਾ ਤੇ ਕਦੋਂ ਖਹਿੜਾ ਛੁੱਟੂਗਾ ਮੇਰਾ ਇਸ ਗੰਦੀ ਬਿਮਾਰੀ ਤੋਂ।
ਗਾਇਸ, ਮੈਂ ਇੱਕ ਚੀਜ਼ ਦਵਾਈ ਵੀ ਚੀਜ਼
ਗਾਇਸ, ਹੈਲਪ ਕਰੋ ਪਲੀਜ਼ ਪਲੀਜ਼ ਪਲੀਜ਼, ਮੇਰੀ ਹੈਲਪ ਕਰੋ, ਇਸ ਬਿਮਾਰੀ ਤੋਂ ਮੇਰਾ ਛੁਟਕਾਰਾ ਦਵਾਓ ਮੈਨੂੰ ਸਾਰੇ ਜਾਣੇ।
ਗਾਇਸ, ਗਾਇਸ, ਗਾਇਸ,
ਕਿਉਂ ਜੀ, ਟਾਈਫਾਇਡ ਨਹੀਂ ਹੋਣਾ ਚਾਹੀਦਾ ਕਦੇ ਵੀ ਕਿਸੇ ਨੂੰ।
ਕੁਛ ਵੀ ਨਹੀਂ ਹੋਣਾ ਚਾਹੀਦਾ।
ਕੁਛ ਵੀ ਨਹੀਂ, ਬਸ ਜਿਹੜੀ ਮੈਨੂੰ ਹੋ ਗਈ ਉਹ ਸਭ ਤੋਂ ਖਤਰਨਾਕ ਹੈ।
ਗੱਲ ਸੁਣੋ ਗਾਇਸ, ਗਾਇਸ, ਮੈਂ ਸਿੱਧਾ ਹੈ ਨਾ, ਮੈਂ ਇੱਧਰ ਨੂੰ ਐਵੇਂ ਮੁੜ ਜਾਊਂਗਾ, ਠੀਕ ਆ? ਮੈਂ ਕੁਛ ਨਹੀਂ ਕਰੂੰਗਾ, ਸਿੱਧਾ ਹੀ ਜਾਊਂਗਾ। ਐਵੇਂ ਐਵੇਂ ਹੋ ਜਾਊਂਗਾ। ਹੈਂ, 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 ਹੈਂ। ਸਿੱਧਾ ਹੋ ਗਿਆ, ਥੋੜਾ ਥੋੜਾ ਜਿਹਾ ਗਲਤ ਸੀਗਾ।
ਫਿਰ ਬਾਈ ਕਰ ਦੇ।
ਚਲੋ ਜੀ, ਮੇਰੀ ਦਵਾਈਆਂ ਦੇ ਨਾਲ ਅੱਜ ਦਾ ਵਲੌਗ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤ। ਕੱਲ ਮਿਲਾਂਗੇ ਨਵੇਂ ਤੇ ਘੈਂਟ ਜਿਹੇ ਵਲੌਗ ਦੇ ਨਾਲ।
ਰੁਕੋ ਗਾਇਸ, ਰੁਕੋ, ਦਿਖਾਵਾਂ। ਮੈਂ ਸਿੱਧਾ ਪੈਣਾ, ਮੈਂ ਟੇਢਾ ਹੋ ਜਾਊਗਾ ਐਵੇਂ।
ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਆਪਣੀ ਸਪੋਰਟ ਇਦਾਂ ਹੀ ਬਣਾਈ ਰੱਖਣਾ। ਇਹ ਸਭ ਤੋਂ ਕੌੜੀ ਹੈ।
ਡਰਾ ਦਿੱਤਾ ਚੂਹੇ ਨੇ ਮੈਨੂੰ,
ਮੋਬਾਈਲ ਇਕੱਠੇ ਹੋ ਗਏ ਸਾਰੇ?
ਚੂਹੇ ਨੇ ਡਰਾਤਾ ਮੈਨੂੰ।
ਇੱਕ ਹੋਰ ਸੀਗਾ,
ਤਿੰਨ।
ਇੱਕ ਉੱਥੇ ਪਿਆ ਹੋਣਾ ਉਧਰ।
ਹੈ ਨਹੀਂ। ਇੱਕ ਤੇ ਵੀਡੀਓ ਬਣਾ ਰਹੇ ਆ। ਇੰਨੇ ਮੋਬਾਈਲ ਵੀ ਨਹੀਂ ਹੋਣੇ ਚਾਹੀਦੇ ਬੰਦੇ ਕੋਲ।
ਚੰਗੋ ਬਾਈ।
ਐਲਾ ਇੱਕ ਆ ਸੀਗਾ।
ਸਹੀ ਗੱਲ ਆ, ਇੰਨੇ ਮੋਬਾਈਲ ਵੀ ਨਹੀਂ ਹੋਣੇ ਚਾਹੀਦੇ।
ਬਸ ਰੱਖ ਦੋ।
ਪੰਜ ਮੋਬਾਈਲ।
ਉਹਨਾਂ ਨੂੰ ਸਾਂਭਣਾ, ਉਹਨਾਂ ਨੂੰ ਕਰਨਾ, ਉਹਨਾਂ ਨੂੰ ਚਾਰਜ ਲਾਉਣਾ।
ਸਾਰਿਆਂ ਤੇ ਅੱਡ ਅੱਡ ਫੋਟੋ।
ਦਿਸ ਇਹ ਪਤਾ ਨਹੀਂ ਕੌਣ ਆ।
ਮੇਰੀ ਮੋੜੀ ਫੋਟੋ ਆਂਦੀ ਨਹੀਂ, ਐਂ ਕਿਉਂ ਆਂਦੀ ਹੈ?
ਨੇਹਾ ਹੋਰ ਪਤੀਚਾ। ਇਸ ਤੇ ਪਾਪਾ ਇੱਕ ਗੱਲ ਸੁਣੋ ਤੇਰਾ, ਇਸ ਤੇ ਪੈਡ ਡੱਡ ਲਾ ਦਿੰਦੇ ਨਾ ਤੇਰਾ ਫੋਟੋ ਪਹਿਲਾਂ ਆ ਡੱਡ ਲਾਇਓ, ਲਾਓ।
ਨਹੀਂ ਲਾਉਣਾ, ਉਹ ਨਹੀਂ ਲਾਉਣਾ।
ਲਾਓ।
ਕੁੜੀਆਂ ਇਹ ਮੇਰੀਆਂ।
ਤੁਹਾਡੀ ਸੁਣਨਾ ਕੁੜੀ।
ਕੁੜੀਆਂ ਦੀ ਫੋਟੋ ਹੈ ਮੇਰੀ ਦੀ।
ਤੁਹਾਡੀ ਸੁਣਨਾ ਬੇਟੀ ਆ ਸੀ ਤੁਹਾਡੀ ਬੇਟੀ ਦਾ।
ਉਹ ਵੀ ਕੁੜੀਆਂ ਆਪਣੀਆਂ, ਦੱਸੋ ਇਹਨੂੰ।
ਨਹੀਂ ਹੈਗੀ ਕੁੜੀ।
ਬਾਏ।
ਪਪਲੂ।